ਬਾਪੂ ਜੀ, ਇੱਕ ਮੇਰਾ ਹੋਰ ਪ੍ਰਸ਼ਨ ਹੈਗਾ। ਜਿਵੇਂ ਅਸੀਂ ਕਹਿੰਦੇ ਹਾਂ ਕਿ ਕੋਈ ਵਿਅਕਤੀ ਮਾੜਾ ਕੰਮ ਕਰੇਗਾ ਤਾਂ ਨਰਕਾਂ ਨੂੰ ਜਾਏਗਾ, ਨਰਕ ਭੁਗਤੇਗਾ, ਕੋਈ ਚੰਗਾ ਕੰਮ ਕਰੇਗਾ ਸਵਰਗਾਂ ਨੂੰ ਜਾਏਗਾ। ਕਰਮ ਦੇ ਫਲ, ਇਹਦਾ ਸਾਇੰਸ ਕੀ ਹੈ ਵੈਸੇ?
ਕੀ
ਵੀ ਕਰਮਾਂ ਦੇ ਫਲ ਕਿੱਦਾਂ ਮਿਲਦੇ ਨੇ ਬੰਦੇ ਨੂੰ, ਕਿੱਦਾਂ ਹੁੰਦਾ?
ਸਾਡੀ ਸੋਚ ਸਾਡਾ ਕਰਮ ਹੈ। ਐਕਸ਼ਨ ਸੋਚ ਅਨੁਸਾਰ ਹੈ। ਇਹ ਐਕਸ਼ਨ ਨੂੰ ਕਰਮ ਕਹਿੰਦੇ ਨੇ, ਅਸੀਂ ਸੋਚ ਨੂੰ ਕਰਮ ਕਹਿੰਦੇ ਹਾਂ।
ਹੂੰ ਮਤਲਬ ਸੋਚ ਕਰਮ ਹੈ।
ਸੋਚ ਹੀ ਕਰਮ ਹੈ। ਵੇਦ ਸੋਚ ਨੂੰ ਕਰਮ ਮੰਨਦਾ, ਇਹ ਪ੍ਰੈਕਟੀਕਲ ਹੋਏ ਨੂੰ ਕਰਮ ਮੰਨਦੇ ਨੇ।
ਹੁਣ ਜਿਵੇਂ ਕਹਿੰਦੇ ਨੇ ਕਿ ਹੂੰ
ਜੇ ਤਾਂ ਮਰਡਰ ਹੋ ਗਿਆ ਸਾਤੇ, ਅਸੀਂ ਕਿਸੇ ਤੇ ਗੋਲੀ ਚਲਾਤੀ, ਲੱਗੀ ਨਹੀਂ, ਬਚ ਗਿਆ,
ਹੂੰ
ਤੇ ਅਦਾਲਤ ਦੀ ਨਿਗਾਹ 'ਚ ਉਹ ਮੁਲਜ਼ਮ ਹੈ। ਅਦਾਲਤ ਮੁਲਜ਼ਮ ਨਹੀਂ ਬਣਦੀ। ਤੇ ਗੋਲੀ ਚਲਾਈ ਨਹੀਂ ਲੱਗੀ ਅਲੱਗ ਗੱਲ ਹੈ, ਤੇਰੀ ਨੀਅਤ ਤਾਂ ਮਾਰਨ ਦੀ ਸੀ।
ਹੂੰ
ਉਹ ਨੀਅਤ ਦੇ ਉੱਤੇ ਇਹਨਾਂ ਨੇ ਨੀਅਤ ਨੂੰ ਬਰੀ ਕਰਤਾ
ਹਾਂ, ਇਹਨਾਂ ਨੇ ਮੈਂਟਲ ਤੇ ਫਿਜ਼ੀਕਲ ਦੋ ਡਿਫਰੈਂਸ ਬਣਾ ਕੇ
ਹੈ। ਹਾਂ
ਅਲੱਗ ਕਰਤਾ ਇਹਨਾਂ ਨੂੰ।
ਹਾਂ, ਮੰਨਿਆ ਉਹਨੂੰ ਵੀ, ਪਰ ਉਹ ਕਹਿੰਦੇ ਨੇ ਮਰਿਆ ਨਾ ਮਰਿਆ ਇਹ ਪਰਮੇਸ਼ਰ ਦੇ ਅਖਤਿਆਰ ਹੈ ਮਰਨਾ ਮਾਰਨਾ।
ਹੂੰ
ਤੇਰੇ ਤੈਂ ਅਪਰਾਧ ਕਰਤਾ, ਉਹਨੂੰ ਮਾਰਨ ਦੀ, ਉਹਦਾ ਨੁਕਸਾਨ ਕਰਨ ਦੀ ਸੋਚ ਕੇ, ਉਹਦਾ ਨੁਕਸਾਨ ਕਰਨਾ ਸੋਚਿਆ, ਉਹਦਾ ਮਰਨਾ, ਉਹਨੂੰ ਮਾਰਨਾ ਸੋਚਿਆ, ਜਾਂ ਉਹਨੂੰ ਕੋਈ ਵੀ ਫਿਜ਼ੀਕਲ ਜਾਂ ਮੈਂਟਲੀ ਜਾਂ ਕੋਈ ਨੁਕਸਾਨ ਪਹੁੰਚਾਉਣਾ ਸੋਚਿਆ, ਉਹਦਾ ਬੁਰਾ ਕਰਨਾ ਸੋਚਿਆ, ਇਹ ਪਾਪ ਹੈ, ਪਾਪ ਹੋ ਗਿਆ। ਤੇਰੀ ਸੋਚ ਹੀ ਤੇਰਾ ਪਾਪ ਹੈ।
ਦੇਖਿਆ, ਹੁਣ ਪਤਾ ਲੱਗਿਆ ਕਿ ਇਮਾਨਦਾਰ ਕਿਉਂ ਨਹੀਂ ਹੁੰਦੇ ਲੋਕੀ, ਕਿਉਂਕਿ ਉਹ ਦਿਮਾਗ 'ਚ ਹੁੰਦੀ ਬੇਈਮਾਨੀ, ਐਕਟ ਕਰਦੇ ਨੇ ਇਮਾਨਦਾਰੀ ਦੀ।
ਹਾਂ, ਸੋਚ ਹੀ ਬਦਲਣੀ ਪੈਂਦੀ ਹੈ। ਸੋਚ ਹੀ ਨਹੀਂ ਸਕਦੇ ਤੁਸੀਂ, ਬੇਈਮਾਨੀ ਸੋਚਣੀ ਉਹ ਜੁਰਮ ਹੈ, ਤਾਂ ਨਹੀਂ Gurbani ਮੰਨਦੇ।
ਹਾਂ
ਤਾਂ ਮੈਂ ਕਿਹਾ ਨਹੀਂ ਕੱਲ Nature ਦੇ ਖਿਲਾਫ ਸੋਚਣਾ ਹੀ ਅਪਰਾਧ ਹੈ ਸਾਡੇ ਵਾਸਤੇ।
ਹੂੰ ਹਾਂ, ਮਤਲਬ ਅਸੀਂ ਜੇ ਸੋਚ ਸੁਧਾਰਾਂਗੇ ਤਾਂ ਹੀ ਇਮਾਨਦਾਰ ਹੋ ਪਾਵਾਂਗੇ।
ਸੋਚ ਤੋਂ ਹੀ ਚੱਲਦੀ ਹੈ ਸਭ ਗੱਲ।
ਸਾਨੂੰ ਨਹੀਂ ਪਤਾ ਸੀ ਨਾ ਬਾਪੂ ਜੀ, ਆਮ ਵਿਅਕਤੀ ਨੂੰ ਨਹੀਂ ਪਤਾ ਇਹ ਗੱਲ ਵੈਸੇ।
ਜੋ ਸੋਚੂਗਾ ਉਹੀ ਕਰੂਗਾ।
ਹੁਣ ਮੇਰੀ ਤਾਂ ਪ੍ਰੈਕਟੀਕਲ ਸੋਚ ਇਹ ਸੀਗੀ ਕਿ ਜਿਵੇਂ ਲੋਕੀ ਕਹਿੰਦੇ ਮਰਨ ਤੋਂ ਬਾਅਦ ਨਰਕ ਮਿਲੇਗਾ, ਮੈਂ ਸੋਚਦਾ ਸੀ ਮਰਨ ਤੋਂ ਬਾਅਦ ਇਹ ਸਰੀਰ ਫੁੱਕ ਜਾਣਾ, ਫਿਰ ਭਾਵੇਂ ਨਰਕ ਮਿਲੇ ਭਾਵੇਂ ਪਕੌੜੇ ਬਣਾਓ ਮੇਰੇ, ਜੋ ਮਰਜ਼ੀ ਬਣਾਓ, ਮੈਨੂੰ ਕਿਹੜਾ ਫੀਲ ਹੋਣਾ ਹੈ।
ਨਹੀਂ ਨਹੀਂ, ਸਰੀਰ ਦਾ ਨਰਕ ਨਹੀਂ ਹੁੰਦਾ, ਨਰਕ ਆਤਮਾ ਦਾ ਹੁੰਦਾ
ਅੱਛਾ, ਹਾਂ,
ਹੈ। ਸਰੀਰ ਦਾ ਕੀ ਹੈ ਉਹ 'ਚ?
ਸਾਡੇ ਤਾਂ ਸਾਰੇ ਇਹੀ ਸਮਝਦੇ ਨੇ ਕਿ ਤੁਹਾਨੂੰ ਫਰਾਈ ਕਰਨਗੇ ਉੱਥੇ ਜਾ ਕੇ ਨਰਕਾਂ ਦੇ ਵਿੱਚ, ਤੇਲ ਦੇ ਵਿੱਚ।
ਯਾਰ ਫਰਾਈ ਕਰਨਗੇ, ਤੇਰਾ ਸਰੀਰ ਤਾਂ ਇੱਥੇ ਫਰਾਈ ਹੋ ਜਾਣਾ, ਉੱਥੇ ਜਾਣਾ ਹੀ ਨਹੀਂ।
ਹਾਂ ਹਾਂ,
ਫਰਾਈ ਕਰਨਗੇ, ਸਰੀਰ ਤਾਂ ਇੱਥੇ ਰਹਿ ਗਿਆ, ਫਰਾਈ ਕੀ ਕਰਨਗੇ? ਕੀ ਫਰਾਈ ਕਰਨਗੇ?
ਉਹੀ ਮੈਂ ਸੋਚਦਾ ਸੀ, ਮੈਂ ਕਿਹਾ ਵੀ ਕਰ ਲਓ ਪਾਪ ਪੂਪ ਜੋ ਕਰ ਰਹੇ ਆ।
ਉਹ ਨਹੀਂ ਫਰਾਈ, ਮੈਂ ਦੱਸਦਾ ਕੀ ਕਰਨਗੇ।
ਹਾਂ
ਤੈਨੂੰ ਇਹੋ ਜਿਹੀ ਜੂਨ 'ਚ ਪਾਉਣਾ ਜਿੱਥੇ ਤੈਨੂੰ ਜਿਉਂਦੇ ਨੂੰ ਖਾਣਾ ਜਾਨਵਰ ਨੇ, ਦੂਏ ਨੂੰ ਖਾਂਦੇ ਨਹੀਂ, ਮੱਛੀਆਂ ਨੂੰ ਜਿਉਂਦੀਆਂ ਖਾਂਦੀਆਂ ਨੇ ਮੱਛੀਆਂ, ਤੇ ਜੀਵ ਜੀਵਨ ਨੂੰ ਜਿਉਂਦੇ ਖਾਂਦੇ ਨਹੀਂ।
ਹਾਂ, ਹੂੰ ਚਿਕਨ ਹਾਂ ਖਾਂਦੇ ਨੇ।
ਇਹੀ ਨਰਕ ਹੈ।
ਆਹੀ ਨਰਕ ਹੈ ਜੋ ਦੀਂਦਾ ਆਪਾਂ ਨੂੰ,
ਨਰਕ ਸਵਰਗ ਇੱਥੇ ਹੀ ਹੈ ਬਸ, ਕਿਤੇ ਬਾਹਰ ਨਹੀਂ ਹੈਗਾ।
ਇੱਥੇ ਹੀ ਹੈ। ਉਹਨਾਂ ਨੇ ਇਹਨੂੰ ਤੋਂ ਨਿਗਾਹ ਚੁਕਾ ਕੇ ਥੋੜੀ ਹੋਰੇ ਪਾਸੇ ਕਰਤੀ ਤਾਂ ਕਿ ਪਾਪ ਕਰਨਾ ਤੁਸੀਂ ਕਰੀ ਜਾਓ, ਹਾਂ ਉਹ ਤੁਹਾਡਾ ਨਰਕ ਜਿਹੜਾ ਉਹ ਫਿਰ ਅਸੀਂ ਤੂੰ ਪੁੰਨ ਕਰਨੀ ਤੇਰਾ ਪਾਪ, ਹਾਂ ਤੂੰ ਹਾਂ ਹਰਿਦੁਆਰ ਜਾਇਆ ਹੀ ਗੰਗਾ ਇਸ਼ਨਾਨ ਕਰ ਲਈ, ਉਹ ਤੇਰਾ ਮਾਫ ਹੋ ਜੂ।
ਸਾਨੂੰ ਫਿਰ ਸੌਖੇ ਹੋ ਜਾਓ, ਧੁਲ ਜਾਏਗਾ। ਅੱਗੇ ਹੋਰ ਹੋ ਗਿਆ ਵੀ ਇੰਨਾ ਪੈਸਾ ਕੱਢਦੇ ਆਪਣੀ ਬੇਈਮਾਨੀ ਨਾਲ। ਹਾਂ
ਉਹਨਾਂ ਨੇ ਆਪਣੀ ਦੁਕਾਨਦਾਰੀ ਚਲਾ ਲਈ ਵਿੱਚ ਕਰਕੇ ਰਾਹ ਕੱਢ ਲਿਆ ਉੱਥੇ ਦੀ ਚੋਰਾਂ ਨੇ।
ਹਾਂ। ਉਹ ਫਿਰ ਵੀ ਫਿਜ਼ੀਕਲ ਲੈਵਲ ਤੇ ਹੈਗੇ ਨੇ, ਇਹ ਤਾਂ ਮੈਂਟਲ ਪ੍ਰੋਸੈਸ ਹੈ, ਮੈਂਟਲ ਸਟੇਟ ਹੈ।
ਮੈਂਟਲੀ ਹੈ। ਹਾਂ, ਕਬੀਰ ਕਹਿੰਦਾ ਅੰਤ ਨਿਬੇੜਾ ਤੇਰੇ ਜੀ ਪੇ ਲੀਜੈ। ਆਦਮੀ ਦੀਆਂ ਜੂਨਾਂ ਨੇ, ਆਤਮਾ ਦੀਆਂ ਜੂਨਾਂ ਨੇ ਗਾਹਾਂ।
ਪਰ ਬਾਪੂ ਜੀ, ਮੈਂਟਲੀ ਤਾਂ ਇਮਾਨਦਾਰ ਹੋਣਾ ਬਹੁਤ ਹੀ ਜ਼ਿਆਦਾ ਔਖਾ ਹੈ।
ਔਖਾ ਤਾਂ ਨਹੀਂ, ਬਿਲਕੁਲ ਸੌਖਾ।
ਹੁਣ ਪੁੱਠਾ ਤਾਂ ਸੋਚ ਹੀ ਲੈਂਦਾ ਬੰਦਾ ਕੁਛ ਨਾ ਕੁਛ।
ਜਿਹਨੇ ਨਹੀਂ ਹੋਣਾ ਉਹਦੇ ਖਾਤਰ ਔਖਾ, ਜਿਹਨੇ ਹੋਣਾ ਕੋਈ ਨਹੀਂ ਔਖਾ।
ਹੁਣ ਜਿਵੇਂ ਬੰਦਾ ਸੋਚ ਲੈਂਦਾ ਕਿ ਯਾਰ ਆਹ ਚੀਜ਼ ਸੋਹਣੀ ਹੈ, ਚੋਰੀ ਕਰ ਲਓ, ਫਿਰ ਦਿਲ ਡਰ ਜਾਂਦਾ, ਨਹੀਂ ਕਰਨੀ, ਬੰਦਾ ਕਰਦਾ ਨਹੀਂ, ਸ਼ਰੀਫ ਮੰਨਿਆ ਜਾਂਦਾ। ਮਨ ਤਾਂ ਕਰ ਲੈਂਦਾ ਚੋਰੀ ਇੱਕ ਵਾਰ 'ਚ, ਮਨ ਤਾਂ ਪਤਾ ਨਹੀਂ ਕੀ ਕੀ ਕਰ ਲੈਂਦਾ।
ਬਹੁਤ ਘਟੀਆ ਆਦਮੀ ਦੀ ਗੱਲ ਕਰ ਰਹੇ ਹੋ ਤੁਸੀਂ, ਬਹੁਤ ਲੈਵਲ ਥੱਲੇ ਦੀ ਗੱਲ ਹੈ। ਆਮ ਆਦਮੀ ਨਹੀਂ ਇਹੋ ਜਿਹਾ ਹੈ ਚੋਰੀ ਕਰਨ ਦੀ ਗੱਲ ਕਰਦਾ। ਆਮ ਆਦਮੀ ਤਾਂ ਬਹੁਤ ਉੱਚੇ ਸਟੈਂਡਰਡ ਦੇ ਨੇ।
ਰਿਜ਼ਲਟ ਤੋਂ ਡਰਦੇ ਨੇ ਆਮ ਆਦਮੀ ਤੋਂ, ਨਹੀਂ?
ਨਹੀਂ, ਆਪਾਂ ਕਈ ਕੰਮ ਨਹੀਂ ਕਰਦੇ ਵੀ ਸਾਡੀ ਸਮਾਜ ਦੇ ਵਿੱਚ ਇੱਜ਼ਤ ਹੈ,
ਹਾਂ,
ਸਮਝੇ ਨਹੀਂ?
ਮਨ ਤਾਂ ਸੋਚ ਲੈਂਦਾ ਨਾ ਫਿਰ ਉਸਦੇ ਬਾਰੇ।
ਬਹੁਤ ਕੁਛ ਅਸੀਂ ਨਹੀਂ ਕਰਦੇ ਵੀ ਸਮਾਜਿਕ ਇੱਜ਼ਤ ਹੈ, ਕੱਲ੍ਹ ਨੂੰ ਸਾਡਾ ਅਸੀਂ ਆਹ ਗਲਤੀ ਕਰਤੀ ਸਾਡੀ ਬੇਇੱਜ਼ਤੀ ਹੋ ਜੂਗੀ, ਉਹਦੇ ਵਾਸਤੇ ਕੋਈ ਔਖਾ ਨਹੀਂ ਧਰਮ ਧਾਰਨ ਕਰਨਾ।
ਹੂੰ ਹੂੰ
ਪਰ ਉਹਨੂੰ ਦੱਸਿਆ ਕਿਸੇ ਨੇ ਨਹੀਂ ਵੀ ਧਰਮ ਸੌਖਾ ਇੰਨਾ। ਧਰਮ ਹੋਰ ਦੱਸਦਾ ਤੁਹਾਨੂੰ, ਦੱਸਿਆ ਹੀ ਕੁਛ ਹੋਰ ਹੈ।
ਮਤਲਬ ਮਨ ਤੇ ਮਨ ਵੱਲੋਂ ਸ਼ਰੀਫ ਹੋਣਾ ਪੈਣਾ, ਤਾਂ ਹੀ ਬੰਦਾ ਸ਼ਰੀਫ ਬਣੇਗਾ।
ਉਹ ਮਨ ਔਰ ਦੋ ਇੱਕ ਦੋ ਹੈ ਹੀ ਨਹੀਂ।
ਇਹ ਕੋਈ ਹੈ।
ਮਨ ਤਾਂ ਮਨ ਤਾਂ ਹੈ, ਕੀ ਮੰਨ ਰਹੇ ਹੋ ਤੁਸੀਂ ਉਹੀ ਮਨ ਹੈ। ਮਨ ਬਦਲ ਜਾਂਦਾ, ਸੋਚ ਬਦਲ ਗਈ, ਮਨ ਬਦਲਿਆ।
ਹੂੰ
ਸੋਚ ਦਾ ਨਾਮ ਮਨ ਹੈ। ਜੇ ਡਿਫਰੈਂਟ ਸੋਚ ਹੈ ਤੁਹਾਡੀ Nature ਤੋਂ ਤਾਂ ਉਹ ਮਨ ਹੈ।
ਹੂੰ
ਬੁੱਧੀ ਉਹ ਸਾਈਡ ਜਾ ਰਹੀ ਹੈ, ਮਨਮੁਖੀ ਹੈ। ਜੇ ਆਪਣੀ ਦਿਸ਼ਾ ਵੱਲ ਜਾ ਰਹੀ ਹੈ, ਏਕਾਦਸ਼ੀ, ਏਕਾਦਸ਼ੀ ਹੁੰਦਾ ਨਾ, ਏਕਾਦਸ਼ੀ ਹੈ, ਇੱਕੋ ਸਾਈਡ ਜਾ ਰਹੀ ਹੈ, ਦੂਜੀ ਸਾਈਡ ਨਹੀਂ ਜਾ ਰਹੀ।
ਹੂੰ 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 ਇੱਕ ਦਿਸ਼ਾ ਵੱਲ ਜਾਵੇ।
ਨੈਗੇਟਿਵ ਸਾਈਡ ਛੱਡਤੀ, Nature ਦੀ ਮੁਖਾਲਫਤ ਛੱਡਤੀ, ਉਹਨੂੰ ਏਕਾਦਸ਼ੀ ਕਹਿੰਦੇ ਨੇ। ਏਕਾਦਸ਼ੀ ਇੱਕੋ ਦਿਸ਼ਾ ਵਿੱਚ ਜਾਣਾ,
ਹੂੰ
ਦੂਜੀ ਦਿਸ਼ਾ ਜਾਣਾ ਹੀ ਨਹੀਂ, ਡਾਊਨਫਾਲ ਵੱਲ ਜਾਣਾ ਹੀ ਨਹੀਂ। ਜਿੰਨਾ ਜਾਣਾ ਉੱਚੇ ਹੀ ਜਾਣਾ, ਆਤਮਾ ਉੱਤੇ ਹੀ ਉੱਠਦੀ ਚਲੀ ਜਾਵੇ।
ਉਹ ਇਕਾਦਸ਼ੀ ਹੈ। ਇਕਾਦਸ਼ੀ ਇੱਕ ਦਿਸਦਾ ਹੈ।
ਹਾਂ, ਜਿੱਧਰ ਨੂੰ ਥੋੜ੍ਹਾ ਟੇਢਾ ਹੋਵੇ ਉਧਰ ਨੂੰ ਸੁਧਾਰ ਕੇ ਇੱਧਰ ਨੂੰ ਲਿਆਵੇ, ਹੌਲੀ ਹੌਲੀ ਇਹ ਇੱਕ ਸਹੀ ਰਸਤੇ ਪੈ ਜਾਏਗਾ।
ਹਾਂ ਹਾਂ ਹਾਂ, ਨਹੀਂ ਨਹੀਂ, ਇਕਾਦਸ਼ੀ ਹੋਣ ਨੂੰ ਚਿਰ ਲੱਗਦਾ ਹੈ।
ਮਨ ਦੇ ਵਿੱਚ ਤਾਂ ਚੋਰ ਆਏਗਾ, ਵਿਕਾਰ ਆਏਗਾ।
ਪਹਿਲਾਂ 10 ਆਵੇ, 10 ਤੇ ਆਵੇ, 10ਵੇਂ ਦੁਆਰ 'ਚ ਆਵੇ, ਫਿਰ ਇਕਾਦਸ਼ੀ ਹੁੰਦਾ ਉਹਦੇ ਬਾਅਦ।
ਹਾਂ। ਹੂੰ
ਪਹਿਲਾਂ 9 ਦੁਆਰੇ ਪ੍ਰਗਟ ਨੇ ਜਿਹੜੇ, ਇਹ ਜਿਹੜੇ ਅੱਖਾਂ, ਕੰਨ, ਨੱਕ ਸਰੀਰ ਨੂੰ ਤੋੜ ਕੇ ਜਦ 10ਵੇਂ ਘਰ 'ਚ ਆਉਂਦਾ, ਉਹਦੇ ਬਾਅਦ ਇਕਾਦਸ਼ੀ ਹੁੰਦਾ।
ਹੂੰ ਬਾਪੂ ਜੀ,
ਇਕਾਦਸ਼ੀ ਆਹ ਹੈ ਜਿਹੜਾ ਆਪਾਂ ਕੰਮ ਕਰਦੇ ਹਾਂ, ਸਭ ਦੀ ਏਕਤਾ, ਇਕੱਠੇ ਹੋ ਕੇ ਚੱਲਣਾ, ਵੈਰ ਵਿਰੋਧ ਖਤਮ ਕਰਨਾ, ਇਹ ਇਕਾਦਸ਼ੀ ਹੈ। ਏਕ ਦਿਸ ਧਾਵੈ, ਇੱਕੋ ਦਿਸ਼ਾ ਵੱਲ ਨੂੰ ਸਾਰਿਆਂ ਨੇ ਜਾਣਾ। ਡਿਫਰੈਂਸ ਆਫ ਓਪੀਨੀਅਨ ਖਤਮ। ਇਕਾਦਸ਼ੀ ਵਾਲਿਆਂ ਦਾ ਡਿਫਰੈਂਸ ਆਫ ਓਪੀਨੀਅਨ ਨਹੀਂ ਹੁੰਦਾ।
ਉਹ ਸਾਰੇ ਇੱਕੋ ਹੋ ਜਾਂਦੇ ਨੇ।
ਸੋਚ ਇੱਕ, ਦੂਜੀ ਸੋਚ ਹੈ ਹੀ ਨਹੀਂ।
ਮਤਲਬ ਜਿਹੜੀ ਸਵਰਗ ਨਰਕ ਦੀ ਧਾਰਨਾ ਹੈ, ਇਹ ਮਨ ਦੀ ਫਰਾਡ ਹੈ, ਮਨ ਦੀ ਅਵਸਥਾ ਹੈ।
ਫਰਾਡ ਹੈ।
ਹਾਂ।
ਓਹੋ, ਫਰਾਡ ਤਾਂ ਹੈ, ਉਹ ਜੋ ਕਮਾਈ ਹੈ, ਤੀਰਥ ਬਣੇ ਨੇ,
ਹੂੰ
ਆ ਮਰਨ ਦੇ ਬਾਅਦ ਆ ਬਣੇ ਨੇ। ਆ ਦੋ ਜੀ ਮੰਜਾ ਦੋ, ਬਿਸਤਰਾ ਦੋ, ਭਾਂਡੇ ਦੋ, ਕਿਰਿਆ ਕਰਮ ਕਰਾਓ, ਇਹ ਸਾਰਾ ਉਹਦਾ ਇਹ ਨਾ ਹੁੰਦਾ ਤਾਂ ਇਹ ਕਿਵੇਂ ਬਣਦਾ?
ਹੂੰ ਹੂੰ ਹੂੰ
ਇਹ ਬਿਜ਼ਨਸ ਕਿਵੇਂ ਬਣਦਾ? ਇਹਦੇ ਸਿਰ ਤੇ ਬਿਜ਼ਨਸ ਖੜਾ ਹੈ ਨਾ ਧਰਮ ਦਾ।
ਤਾਂ ਹੀ ਕਈ ਬਿਨਾਂ ਪੜ੍ਹੇ ਲਿਖੇ ਕੰਮ ਕਰਦੇ ਰੱਬ ਦੇ ਬੰਦੇ ਗੁਰੂ ਬਣ ਗਏ, ਜਿਵੇਂ ਆਪਣੇ ਸੀਗੇ ਜਿਹਨੇ ਕਟੌਤੀ 'ਚ ਗੰਗਾ ਲਿਆਤੀ ਸੀਗੀ।
ਹਾਂ ਹਾਂ, ਉੱਥੇ ਕੀ ਹੈ? ਰਵਿਦਾਸ ਢੋਂਤਾ ਢੋਰ ਨੀਤ ਤਿਨ ਤਿਆਗੀ ਮਾਇਆ, ਮਾਇਆ ਦੀ ਭੁੱਖ ਤਿਆਗਤੀ, ਉੱਚਾ ਉੱਠ ਗਿਆ। ਗਰੀਬ ਸੀ,
ਹੂੰ
ਛੱਡਣੀ ਔਖੀ ਨਹੀਂ ਸੀ, ਮਾਇਆ ਤਾਂ ਪਹਿਲੇ ਨਹੀਂ ਸੀ।
ਹੂੰ
ਮਾਇਆ ਸਬਰ ਕਰ ਲੋ, ਕਹਿੰਦਾ ਵੀ ਜਿਹੜਾ ਦਿੰਦਾ ਆਪਾਂ ਨੂੰ ਇਹ ਚੰਗਾ ਹੀ ਹੈ।
ਹੂੰ
ਜ਼ਹਿਰ ਜਿਹਦੇ ਕੋਲ ਜ਼ਿਆਦਾ ਹੁੰਦੀ ਹੈ ਉਹ ਚੰਗੀ ਨਹੀਂ ਹੁੰਦੀ,
ਨੁਕਸਾਨ ਕਰਦੀ ਹੈ,
ਸਮਝਿਆ ਨਹੀਂ? ਜਿਹਦੇ ਕੋਲ ਜ਼ਿਆਦਾ ਹੋਵੇ ਉਹਦੀ ਚਿੰਤਾ ਹੁੰਦੀ ਹੈ।
ਉਹ 99 ਦੇ ਫੇਰ 'ਚ ਪੈ ਜਾਂਦਾ। ਇਹ ਵੀ ਗੱਲ ਠੀਕ ਹੈ।
ਹੁਣ ਜਿੰਨੀ ਵਰਲਡ ਬੈਂਕ ਨੂੰ ਚਿੰਤਾ ਹੈ, ਕਿਸੇ ਨੂੰ ਨਹੀਂ। ਉਹਨਾਂ ਕੋਲ ਪੈਸਾ, ਸਾਡਾ ਪੈਸਾ ਬਚੇ ਕਿਵੇਂ?
ਹੂੰ
ਜਿਹੜਾ ਵੀ ਕੋਈ ਉੱਤੇ ਆਉਂਦਾ, ਸੰਤ ਆਵੇ, ਸਾਧ ਆਵੇ, ਕੋਈ ਵੀ ਆਵੇ, ਉਹਨੂੰ ਜਦੇ ਖਰੀਦ ਲੈਂਦੇ ਨੇ, ਬੁਲਾ ਲੈਂਦੇ ਨੇ, ਫਿਰ ਉਹਨੂੰ ਕੋਈ ਪੁੱਛਦੇ ਨੇ, ਫਿਰ ਉਹਨੂੰ ਖਰੀਦ ਲੈਂਦੇ ਨੇ, ਆਪਣੇ ਨਾਲ ਅਟੈਚ ਕਰ ਲੈਂਦੇ ਨੇ। ਜਿਹੜਾ ਨਾ ਖਰੀਦਿਆ ਜਾਵੇ, ਉੱਪਰ ਤੋਂ ਜਾਂਦੇ ਨੇ ਆਪੇ ਲੋਕ ਉਹਨਾਂ ਕੋਲ,
ਹੂੰ
ਹੁਣ ਮੈਂ ਜਰਮਨ ਗਿਆ ਸੀ, ਮੈਂ ਤਾਂ ਗਿਆ ਨਹੀਂ ਉੱਥੇ UNO 'ਚ, ਲੈ ਕੇ ਹੋਰ ਆਦਮੀ ਗਏ ਸੀ, ਉਹ ਜਰਮਨ ਵਾਲਿਆਂ ਨੇ ਭੇਜੇ ਸੀ।
ਹੂੰ
ਮੈਂ ਮੁੜ ਕੇ UN ਗਿਆ ਹੀ ਨਹੀਂ। ਮੈਂ ਕੀ ਲੈਣਾ, ਉਹਨਾਂ ਨੂੰ ਲੋੜ ਹੋ ਬੁਲਾ ਲੈਣਗੇ, ਨਹੀਂ ਲੋੜ ਹੋ ਨਾ ਬੁਲਾਓ।
ਹੂੰ
ਉਹ ਗਾਹਾਂ ਬਣਾ ਕੇ ਕਿਹਾ ਸੀ ਕੁਝ ਕਰ ਲਿਆ ਉਹਨਾਂ ਨੇ, ਏਜੰਡਾ ਬਣਾਇਆ। ਮੈਨੂੰ ਪਤਾ ਸੀ ਉਹਨਾਂ ਨੇ ਕੁਝ ਨਹੀਂ ਕਰਨਾ। ਮੈਂ ਖਿਲਾਫ ਬੋਲਤਾ ਨਾ 2 ਸਾਲ ਦੇਖ ਕੇ ਵੀ ਇਹਨਾਂ ਨੇ ਕੁਝ ਨਹੀਂ ਕਰਨਾ, ਬੇਈਮਾਨ ਨੇ ਅੰਦਰੋਂ। ਟਰੰਪ ਉਹਦਾ ਹਾਮੀ ਸੀ। ਟਰੰਪ ਏਜੰਡੇ ਨੂੰ ਬ੍ਰੇਕ ਲਾ ਕੇ ਰੱਖਣ ਵਾਲਾ।
ਅੱਛਾ।
ਕਮਿਊਨਿਸਟ ਨਾਲ ਸੀ। ਕਮਿਊਨਿਸਟ ਨਾਲ ਜੇ ਏਜੰਡਾ ਚੱਲਦਾ ਤਾਂ ਵਰਲਡ ਬੈਂਕ ਵਾਲਾ ਪੈਸਾ ਗਿਆ, ਤਾਂ ਅਸਲੀ ਗਰੀਬ ਦਾ ਉਥਾਨ ਹੋਊਗਾ।
ਹੂੰ
ਉਹਨਾਂ ਨੇ ਉਹ ਕਰਨਾ ਨਹੀਂ। ਤਾਂ ਟਰੰਪ ਕਹਿੰਦਾ ਵੀ ਹੁਣ ਮੈਂ ਰਾਜ ਨਹੀਂ ਛੱਡਣਾ, ਜੇ ਛੱਡਤਾ ਕਿਤੇ ਏਜੰਡਾ ਲਾਗੂ ਹੋ ਗਿਆ ਅਸੀਂ ਗਏ।
ਹੂੰ ਹੂੰ ਨਹੀਂ, ਪਰ ਇੱਕ ਦਿਨ ਤਾਂ ਬਾਪੂ ਜੀ,
ਉਹ ਸ਼ਾਇਦ ਸੋਚਦੇ ਹੋਣ ਵੀ ਇਹ ਤੋਂ ਵਰਲਡ ਵਾਰ ਲੱਗ ਜਾਏ ਤਾਂ ਭਾਵੇਂ, ਪਰ ਆਪਾਂ ਰਾਜ ਨਾ ਛੱਡੀਏ ਪੈਸੇ ਵਾਲੇ।
ਹਾਂ ਬਾਪੂ ਜੀ, ਇੱਕ ਪ੍ਰਕਾਰ ਦਾ ਪ੍ਰੋਕਸੀ ਵਰਲਡ ਵਾਰ ਤਾਂ ਲੱਗੇ ਹੋਇਆ ਨਾ, ਸਾਰਾ ਵਰਲਡ ਠੱਪ ਹੈ। ਇਹਨਾਂ ਨੇ ਕਰੋਨਾ ਦੇ ਚੱਕਰ 'ਚ ਸਾਰਾ ਵਰਲਡ ਰੋਕਤਾ।
ਨਹੀਂ, ਉਹ ਤਾਂ ਖੈਰ ਠੱਪ ਨਹੀਂ ਹੈ,
ਹੂੰ
ਉਹ ਠੱਪ ਨਹੀਂ ਹੈ। ਇਹਨਾਂ ਨੇ ਠੱਪ ਕੀਤਾ ਸੀ, ਸ਼ਾਇਦ ਕੀ ਸੋਚ ਕੇ ਕੀਤਾ ਹੋਵੇ
ਹੂੰ ਹੂੰ ਹੂੰ
ਇਹਨਾਂ ਨੂੰ ਪਤਾ, ਇਹ ਪਰਮੇਸ਼ਰ ਨੇ ਕੀਤਾ ਹੋਵੇ। ਪਰ ਉਸ ਦੇ ਵਿੱਚ ਲੋਕਾਂ ਦੀ ਜਿਹੜੀ ਦੌੜ ਸੀ ਅੰਨੀ, ਉਹ ਖਤਮ ਹੋਈ।
ਹਾਂ, ਲੋਕੀ
ਲੋਕ ਇਹ ਗੱਲਾਂ ਜਿਹੜੀਆਂ ਆਪਾਂ ਕਰਦੇ ਨੂੰ ਸੁਣਨ ਨੂੰ ਟਾਈਮ ਮਿਲਿਆ। ਲੋਕ ਘਰਾਂ 'ਚ ਵਿਹਲੇ ਬੈਠੇ
ਹਾਂ ਰੇਸ ਤੋਂ ਬਾਹਰ ਹੋ ਕੇ ਇੱਕ ਵਾਰ ਸ਼ਾਂਤੀ ਨਾਲ ਬੈਠੇ ਸੀ ਲੋਕੀ।
ਸ਼ਾਂਤ ਬੈਠੇ ਨੇ ਔਰ ਉਹ ਸੁਣਦੇ ਨੇ।
ਹੂੰ
ਹੁਣ ਦਿਨ ਪਰ ਦਿਨ ਜਿੰਨੀ ਆ 1-1.5 ਸਾਲ ਦੇ ਵਿੱਚ
ਉਹ ਸ਼ਰੀਫ ਹੋਏ ਨੇ, ਇਮਾਨਦਾਰ ਹੋਏ ਨੇ, ਧਾਰਮਿਕ ਹੋਏ ਨੇ।
ਨਹੀਂ ਆਪਣੇ ਨਾਲ ਲੋਕ ਜੁੜੇ ਨੇ ਇਸ ਏਜੰਡੇ ਦੇ ਨਾਲ, ਉਹਨੇ ਪਿਛਲੇ 4 ਸਾਲ 'ਚ ਨਹੀਂ ਜੁੜੇ।
ਹਾਂ ਹੂੰ ਇਹ ਗੱਲ ਤਾਂ ਹੈ।
ਇਹ ਨੁਕਸਾਨ ਇਹਨਾਂ ਨੂੰ ਹੋਇਆ। ਇਹਨਾਂ ਨੇ ਆਪਣੇ ਖਾਤਰ ਜੋ
ਹੂੰ
ਪਲਾਨ ਬਣਾਇਆ ਸੀ, ਜਿਹੜੀ ਇਹਨਾਂ ਨੇ ਰੱਸੀ ਵੱਟੀ ਸੀ, ਇਹ ਉਹਨਾਂ ਦੇ ਗਲੇ ਦੀ ਫਾਂਸੀ ਬਣ ਗਈ। ਇਹ 'ਚੋਂ ਵੀ ਉਹਨਾਂ ਨੂੰ ਨੁਕਸਾਨ ਹੋਇਆ। ਕਿਉਂ? ਮੀਡੀਆ ਹੈਗਾ, ਇੰਟਰਨੈਟ ਹੈਗਾ, ਬਣਾਇਆ ਇਹਨਾਂ ਨੇ ਸੀ। ਇਹਨਾਂ ਨੇ ਬਣਾਇਆ ਤਾਂ ਇਸ ਕਰਕੇ ਸੀ ਵੀ ਇੱਥੇ ਪ੍ਰੋਪੇਗੰਡੇ ਨਾਲ ਆਪਾਂ ਸਰਕਾਰਾਂ ਬਦਲਾਂਗੇ।
ਹੂੰ ਹੁਣ ਕਾਬੂ ਤੋਂ ਬਾਹਰ। ਹੂੰ ਇਹ ਹੁਣ ਕਾਬੂ ਤੋਂ ਬਾਹਰ ਹੋ ਗਿਆ,
ਹੁਣ ਪ੍ਰੋਪੇਗੰਡਾ ਧਰਮ ਨੇ ਪ੍ਰੋਪੇਗੰਡਾ ਇਹਨਾਂ ਦੇ ਖਿਲਾਫ ਕਰਕੇ ਇਹਨਾਂ ਦੇ ਪੈਰ ਚੱਕ ਤੇ।
ਓਵਰਟੇਕ ਹੋ ਗਿਆ। ਬਸ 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 ਬਸ। ਹੁਣ ਆਮ ਗਰੀਬ ਕੋਲ ਵੀ ਉਹੀ ਤਾਕਤ ਹੈ ਜੋ ਉਹਨਾਂ ਕੋਲ ਸੀਗੀ।
ਵਿਰੋਧੀ ਨੇ ਇਹਨਾਂ ਦਾ, ਇਹ ਧਰਮ ਦੇ ਵਿਰੋਧੀ ਤੇ ਧਰਮ ਇਹਨਾਂ ਦਾ ਵਿਰੋਧੀ ਹੈ, ਤਾਂ ਵਿਰੋਧ ਤਾਂ ਨਹੀਂ ਕਿਸੇ ਦਾ ਕਰਦਾ, ਪਾਪ ਦਾ ਤਾਂ ਵਿਰੋਧੀ ਹੈ ਹੀ।
ਹਾਂ ਹੂੰ ਇਹ ਤਾਕਤਾਂ ਹੁਣ ਇਕੱਠੀਆਂ ਹੋ ਗਈਆਂ, ਬਰਾਬਰ ਹੋ ਗਈਆਂ।
ਹੁਣ ਧਰਮ ਨੇ ਉਹ ਇਸਤੇਮਾਲ ਕੀਤਾ, ਹੁਣ ਇਹਨਾਂ ਨੂੰ ਮੁਸ਼ਕਲ ਹੋ ਗਿਆ।
ਮੁਸ਼ਕਿਲ ਹੁਣ ਤਾਂ ਅੱਕੇ ਪਏ ਨੇ, ਇਹ ਡੱਕੇ ਪਏ ਨੇ, ਇਹਨਾਂ ਨੂੰ ਸਮਝ ਨਹੀਂ ਆ ਰਿਹਾ ਕਿੱਦਾਂ ਹੱਲ ਹੋਊਗਾ ਇਹ।
ਕਿਹਨਾਂ ਨੂੰ
ਸਰਕਾਰਾਂ ਨੂੰ ਬਾਪੂ ਜੀ।
ਸਮਝ ਇਹਨਾਂ ਨੇ, ਸਮਝ ਤੇ ਤਾਂ ਇਹਨਾਂ ਨੇ ਮਤਲਬ ਹੈ ਸਮਝ ਨਾਲ ਤਾਂ ਇਹਨਾਂ ਦੀ ਦੁਸ਼ਮਣੀ ਹੈ, ਅਕਲ ਨਾਲ ਤਾਂ ਦੁਸ਼ਮਣੀ ਹੈ ਇਹਨਾਂ ਦੀ।
ਹੂੰ
ਅਕਲ ਹੁੰਦੀ ਹੈ ਗ੍ਰੰਥਾਂ ਦੇ ਵਿੱਚ, ਗੁਰੂਆਂ ਕੋਲ ਅਕਲ ਹੁੰਦੀ ਹੈ, ਗੁਰੂਆਂ ਦੇ ਖਿਲਾਫ ਨੇ ਇਹ।
ਹੂੰ
ਸਮਝ ਤਾਂ ਇਹ ਲੋਕਾਂ ਨੂੰ ਨਹੀਂ ਆਉਣ ਦੇਣੀ, ਇਹਦੇ ਮੁੱਦੇ ਹੀ ਰਹੇ ਨੇ।
ਹੂੰ
ਫਿਰ ਇਹਨਾਂ ਨੂੰ ਸਮਝ ਕਿੱਥੋਂ ਆ ਗਈ? ਇਹਨਾਂ ਨੂੰ ਹੁਣ ਪਤਾ ਲੱਗਿਆ ਵੀ ਆਪਣੀ ਕਬਰੇ ਖੋਦੀ ਅਸੀਂ। ਆ ਜਿਹੜਾ ਇਹਨਾਂ ਨੇ ਹਿੰਦੂਤਵ ਦਾ ਹੁਣ ਰੌਲਾ ਪਾਇਆ ਸੀ 2-3 ਸਾਲ 'ਚ, ਹੁਣ ਇਹੀ ਕਹਿਣ ਲੱਗੇ ਹਿੰਦੂ ਕੋਈ ਧਰਮ ਨਹੀਂ। ਇਹਦਾ ਮਤਲਬ ਹਮੇਸ਼ਾ ਵਾਸਤੇ ਹਿੰਦੂਤਵ, ਹਰ ਹਿੰਦੂ ਦੀ ਜਿਹੜੀ ਫਿਲਾਸਫੀ ਹੈ ਸਮਾਪਤ ਹੈ। ਉਹਨਾਂ ਨੇ ਪੜ੍ਹ ਲਿਆ, ਉਹ ਤੁਹਾਡੇ ਐਂਟੀ ਕਰ ਰਹੇ ਹੋ ਤੁਸੀਂ ਉਹਨਾਂ ਨੂੰ। ਤੁਸੀਂ ਬ੍ਰਾਹਮਣ ਰਹਿ ਜਾਓਗੇ, ਬ੍ਰਾਹਮਣਾਂ 'ਚ ਵੀ ਪੰਡਤ ਪੰਡਤ ਰਹਿ ਜਾਓਗੇ, ਬ੍ਰਾਹਮਣ ਤੁਹਾਡੇ ਨਾਲ ਨਹੀਂ ਆਉਣੇ, ਬ੍ਰਾਹਮਣ ਸਾਡੇ ਨਾਲ ਆਉਣਗੇ।
ਹੂੰ
ਹੁਣ ਰਾਜ ਜਿਹੜਾ ਬੋਲਿਆ ਬ੍ਰਾਹਮਣ ਸੀ, ਉਹ ਹਿੰਦੂ ਕਹਿੰਦਾ ਹਿੰਦੂ ਧਰਮ ਨਹੀਂ ਕੋਈ।
ਬੁੱਧੀ।
ਇਹ ਕਹਿ ਦੇਣਗੇ? ਕਦੇ ਨਹੀਂ ਕਹਿੰਦੇ। ਤੋੜੀਆ ਕਹਿ ਦੂਗਾ? ਕਦੇ ਨਹੀਂ ਕਹਿੰਦਾ।